ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੀ ਹੋਈ ਬੇਅਦਬੀ ਦੇ ਵਿਰੋਧ ਵਿੱਚ ਫਿਲੌਰ ਵਿਖੇ ਲੋਕ ਇਨਸਾਫ ਮੰਚ ਕਮੇਟੀ ਅਤੇ ਸਮੂਹ ਅੰਬੇਡਕਰੀ, ਗੁਰੂ ਰਵਿਦਾਸ ਸਭਾਵਾਂ, ਵਾਲਮੀਕੀ ਸਭਾਵਾਂ ਵੱਲੋਂ ਰੋਸ ਪ੍ਰਦਰਸ਼ਨ ਅਤੇ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਥੀਆਂ ਵੱਲੋਂ ਵੀ ਹਾਜ਼ਰੀ ਲਗਾਈ ਗਈ। ਅੱਜ ਪਿੰਡ ਨੰਗਲ ਫਿਲੌਰ ਵਿੱਚ ਲੱਗੇ ਹੋਏ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੀ ਹੋਈ ਬੇਅਦਬੀ ਵਾਲੀ ਥਾਂ ਤੇ ਉੱਪਰ ਸਾਰੇ ਇਕੱਠੇ ਹੋਏ ਅਤੇ ਬਹੁਤ ਹੀ ਵੱਡੇ ਪੱਧਰ ਤੇ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਫਿਲੌਰ ਸ਼ਹਿਰ ਦੇ ਆਗੂ, ਪਿੰਡਾਂ ਦੇ ਆਗੂ, ਪੰਚ, ਸਰਪੰਚ ਔਰ ਸ਼ਹਿਰਾਂ ਦੇ ਕੌਂਸਲਰ ਸਾਹਿਬਾਨ ਪਹੁੰਚੇ ਅਤੇ ਜਿੰਨੇ ਵੀ ਡਾਕਟਰ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਪਿਆਰ ਕਰਨ ਵਾਲੇ ਸਾਰੇ ਇਸ ਮਾਰਚ ਦੇ ਵਿੱਚ ਇਕੱਠੇ ਹੋਏ, ਜਿਸ ਵਿੱਚ ਆਪਣੀਆਂ ਆਪਣੀਆਂ ਜਥੇਬੰਦੀਆਂ ਦੇ ਅਹੁਦੇਦਾਰਾਂ ਨੇ ਆਪਣੀ ਆਪਣੀ ਆਵਾਜ਼ ਰੱਖੀ ਅਤੇ ਕਿਹਾ ਕਿ ਜਦ ਤੱਕ ਪਿੰਡ ਨੰਗਲ ਫਿਲੌਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਦੇ ਨਾਲ ਬੇਅਦਬੀ ਕਰਨ ਵਾਲੇ ਨੂੰ ਨਹੀਂ ਫੜਿਆ ਜਾਵੇਗਾ, ਜਦ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਕਰਾਂਗੇ, ਜੋ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ ਕਰਾਂਗੇ। ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੇ ਨਾਲ ਕੈਮਰਾਮੈਨ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਉਹ ਪੋਲੀਟੀਕਲ ਘੱਟ ਸੀ, ਉਹ ਸਟੇਟਸਮੈਨ ਵੱਧ ਸੀ। ਤੇ ਤੁਸੀਂ ਆਪਣੀਆਂ ਪੋਲੀਟੀਕਲ ਗੱਲਾਂ ਕਰੋ, ਪਰ ਉਹਦਾ ਜਿਹੜਾ ਮਿਸ਼ਨ ਸੀ ਆ, ਜਦੋਂ ਆਪਾਂ ਇਦਾਂ ਦੇਖਦੇ ਮੈਨੂੰ ਦੁੱਖ ਹੋਇਆ, ਇਹ ਨਾ ਇਸ ਪਾਸੇ ਨੂੰ ਨਾ ਤੁਰੋ। ਫਿਰ ਇਹ ਜੇ ਆਪਾਂ ਕਰਦੇ ਆ ਨਾ, ਮੇਰਾ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇੱਕ ਵੱਡੇ ਹੋਣ ਦੇ ਨਾਤੇ ਇਹ ਇੱਕ ਸਲਾਹ ਹੀ ਦਿੰਦਾ, ਕਰਨੀ ਤੁਸੀਂ ਆਪਣੀ ਮਰਜ਼ੀ ਆ। ਇਹ ਫਿਰ ਆਪਾਂ ਜਿਹੜੇ ਇਹ ਲੋਕ ਕਰਦੇ ਆ, ਆਪਾਂ ਉਹਨਾਂ ਨੂੰ ਕੰਡੈਮ ਨਹੀਂ ਕਰਦੇ, ਆਪਾਂ ਇੱਕ ਕਿਸਮ ਦੀ ਉਹਨਾਂ ਦੀ ਮਦਦ ਵੀ ਕਰਦੇ ਹਾਂ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਹ ਜਿਹੜਾ ਮੇਨ ਮੁੱਖ ਕਾਜ਼ ਆ ਆਪਣਾ ਵੀ ਇਹ ਨਿੰਦਣਯੋਗ ਆ, ਇਹ ਦੁੱਖ ਆ, ਇਸ ਦੁੱਖ ਨੂੰ ਸਾਰੇ ਸਾਂਝੇ ਇਕੱਠੇ ਹੋ ਕੇ ਆਪਾਂ ਪ੍ਰਗਟ ਕਰੀਏ। ਦੁੱਖ ਸਾਰਿਆਂ ਨੂੰ ਹੀ ਆ। ਇਸ ਲਈ ਮੈਂ ਬੇਨਤੀ ਕੀਤੀ, ਮੈਂ ਦੇਖਿਆ, ਚਲੋ ਚੰਗੀ ਗੱਲ ਆ ਕਿ ਰੋਸ ਮੁਜ਼ਾਹਰਾ ਆਪਾਂ ਸਾਰੇ ਇਕੱਠੇ ਹੋ ਕੇ ਕਰ ਲਓ। ਜਿਹੜੇ ਉਹਨਾਂ ਦੇ ਜਿੱਦਾਂ ਮੈਨੂੰ ਦੱਸਿਆ ਵੀ ਉਹ ਜਿਹੜਾ ਉਹਨਾਂ ਦੇ ਤੁਹਾਡਾ ਚਾਰ ਪੰਜ ਬੈਠਣਗੇ, ਮੁਜ਼ਾਹਰਾ ਇਕੱਠਾ ਕਰੋ, ਕਿਉਂਕਿ ਕਾਜ਼ ਇੱਕ ਆ ਆਪਣਾ, ਆਪਣਾ ਨਿਸ਼ਾਨਾ ਇੱਕ ਆ। ਉਸ ਨਿਸ਼ਾਨੇ ਵੱਲ ਜਾ ਕੇ ਜਿਹੜੇ ਵੀ ਦੋਸ਼ੀ ਆ, ਉਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਬੇਨਤੀ ਕਰਦੇ ਆ, ਅਪੀਲ ਕਰਦੇ ਆ ਏਜੰਸੀਜ਼ ਨੂੰ ਜਿਹੜੀਆਂ ਇਨਵੈਸਟੀਗੇਸ਼ਨ ਕਰ ਰਹੀਆਂ ਕਿ ਉਹ ਜਿਹੜੇ ਅਸਲ ਦੋਸ਼ੀ ਆ, ਉਹਨਾਂ ਨੂੰ ਲਿਆ ਕੇ ਉਹਨਾਂ ਤੋਂ ਸਜ਼ਾ ਜੋ ਬਣਦੀ ਢੁਕਵੀਂ ਆ ਦਿੱਤੀ ਜਾਵੇ।
ਹੁਣ ਮੈਂ ਅਜੇ ਫਿਲੌਰ ਜੀ ਨੂੰ ਬੇਨਤੀ ਕਰਦਾ ਜੀ।
ਤੇਰੀ ਗੱਲ ਸਮਝ, ਤੇਰੀ ਗੱਲ ਸਮਝ ਗਿਆ, ਤੇਰੀ ਗੱਲ ਸਮਝ, ਕੱਲੇ ਨੂੰ ਪੈ
ਅੱਜ ਦੇ
ਪੈਸੇ ਬਚ ਜਾਂਦੇ, ਭੈਣ ਦਾ ਸਮਾਨ ਹੀ।
ਇਸ ਰੋਸ ਧਰਨੇ ਦੇ ਵਿੱਚ ਉਹ ਤਾਕਤਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਵੀ ਆਪਣੀਆਂ ਜਿਹੜੀਆਂ ਮਾੜੀਆਂ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੀਆਂ। ਕਿਸੇ ਨੂੰ 10,000 ਦੇ ਦਿਓ, ਕਿਸੇ ਨੂੰ 20,000 ਦੇ ਦਿਓ, ਤਰਕ ਸਾਂਝਿਆਂ ਨੂੰ ਤੋੜਿਆ ਜਾਵੇ।
ਪੰਜਾਬ ਜਿਹੜਾ ਸੰਘਰਸ਼ਾਂ ਦੇ ਵਿੱਚ ਪੂਰੇ ਦੇਸ਼ ਨੂੰ
ਮੇਰੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਆਗੂ ਸਹਿਬਾਨ, ਇਸ ਦੇਸ਼ ਦੇ ਸੰਵਿਧਾਨ ਨੂੰ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪ੍ਰੇਮ ਕਰਨ, ਜੈ ਭਾਰਤ ਆਖਦਾ ਹਾਂ। ਸਾਥੀਓ, 1 ਔਰ 2 ਤਰੀਕ ਦੀ ਦਰਮਿਆਨੀ ਰਾਤ ਨੂੰ ਜੋ ਇਸ ਪਿੰਡ ਨੰਗਲ ਦੇ ਵਿੱਚ ਬਾਬਾ ਸਾਹਿਬ ਦਾ ਸਟੈਚੂ ਹੈ, ਉਹਦਾ ਅਪਮਾਨ ਔਰ ਉਹਦੀ ਬੇਪਤੀ ਕੀਤੀ ਗਈ, ਜਿਹਦੇ ਬਾਰੇ ਆਪਾਂ ਸਾਰਿਆਂ ਨੂੰ ਸਵੇਰ ਨੂੰ ਸੋਸ਼ਲ ਮੀਡੀਆ ਤੇ ਜਦੋਂ ਅਮਰੀਕਾ ਤੋਂ ਇਸ ਇੱਕ ਵਿਅਕਤੀ ਨੇ ਵੀਡੀਓ ਸ਼ੇਅਰ ਕਰਕੇ ਉਹਦੀ ਜ਼ਿੰਮੇਵਾਰੀ ਲਈ, ਤਾਂ ਸਾਨੂੰ ਪਤਾ ਲੱਗਾ ਕਿ ਨੰਗਲ ਪਿੰਡ ਦੇ ਵਿੱਚ ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ ਹੈ, ਉਹਨਾਂ ਦੇ ਸਟੈਚੂ ਦਾ।
100 ਵਾਰੀ ਉਹਨੂੰ ਮਜਬੂਰ ਹੋਵੇ ਕਿ ਇਹੋ ਜਿਹਾ ਗਲਤ ਕੰਮ ਹੋਏਗਾ ਤਾਂ ਸਾਨੂੰ ਆਹ ਨਤੀਜਾ ਭੁਗਤਣਾ ਪੈਣਾ। ਇੱਥੋਂ ਤੱਕ ਕਿ ਉਹਨੂੰ ਮੌਤ ਦਾ ਵੀ, ਫਾਂਸੀ ਦਾ ਵੀ ਹੁਕਮ ਹੋਣਾ ਚਾਹੀਦਾ ਇਹੋ ਜਿਹੇ ਕਾਨੂੰਨਾਂ ਦੇ ਵਿੱਚ, ਤਾਂ ਜਾ ਕੇ ਇਹਨਾਂ ਜਿਹੜੀਆਂ ਹਰਕਤਾਂ ਉਹਨੂੰ ਠੱਲ ਪਏਗੀ। ਮੈਂ ਇੰਨਾ ਕਹਿੰਦਾ ਹੋਇਆ ਰਜ਼ਾ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਹਾਜ਼ਰੀ ਲਾਉਣ ਵਾਸਤੇ ਪ੍ਰਬੰਧਕ ਉਹਨਾਂ ਨੂੰ ਜੀ ਆਇਆਂ ਕਹਿੰਦੇ ਜੀ, welcome. ਤੇ ਹੁਣ ਮੈਂ ਰਮੇਸ਼ ਚੌਹਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਹਾਜ਼ਰੀ ਲਵਾਉਣ। ਦੇਖੋ, ਇਸ ਰੋਸ ਪ੍ਰਦਰਸ਼ਨ 'ਚ ਇੱਥੇ ਕੋਈ ਵੀ ਆਪਣੀ ਹਾਜ਼ਰੀ ਲਵਾ ਸਕਦਾ ਹੈ, ਕੋਈ ਵੀ ਇੱਥੇ ਆ ਸਕਦਾ ਹੈ। ਇਹ ਆਪਣੀ ਸਵੇਰੇ ਗੱਲ ਹੋਈ ਸੀਗੀ, ਹੁਣ ਮੈਂ ਜ਼ਿਆਦਾ ਗੱਲ ਨਹੀਂ ਕਰਨੀ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਜੈ ਭਾਰਤ, ਜੈ ਭੀਮ, ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੁਹਾਡੀ ਸੋਚ ਤੇ। ਬਾਬਾ ਸਾਹਿਬ ਤੁਹਾਡੀ ਸੋਚ ਤੇ। ਬਾਬਾ ਸਾਹਿਬ ਤੁਹਾਡੀ ਨੇਕ ਕਮਾਈ ਜਗਾਈ।
ਬਾਬਾ ਸਾਹਿਬ ਤੇਰੀ ਨੇਕ ਕਮਾਈ।
ਉਹ ਪਿੱਛੇ ਨਾ ਹੋ ਜਾ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਮਨੂਵਾਦੀ ਵਿਚਾਰਧਾਰਾ ਮੁਰਦਾਬਾਦ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਜਿੰਦਾਬਾਦ, ਸਾਡੇ ਏਕਤਾ ਜਿੰਦਾਬਾਦ, ਜਿੰਦਾਬਾਦ।
ਆਮ ਰਹੇਗਾ ਜਦ ਤੱਕ ਸੂਰਜ ਜਾਗੇ ਠੋਕ ਕੇ। ਅੰਬੇਡਕਰਵਾਦੀ ਵਿਚਾਰਧਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਦਾ ਇਹ ਰੋਸ ਧਰਨਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਜੋ ਪਿੰਡ ਨੰਗਲ ਵਿਖੇ ਬੇਅਦਬੀ ਕੀਤੀ ਗਈ ਸੀ, ਸਾਰੀਆਂ ਹੀ ਜਥੇਬੰਦੀਆਂ ਵੱਲੋਂ, ਸ੍ਰੀ ਗੁਰੂ ਰਵਿਦਾਸ ਸਭਾਵਾਂ ਵੱਲੋਂ ਅੱਜ ਰੋਸ ਧਰਨਾ ਕੀਤਾ ਗਿਆ। ਮੈਦਾਨ ਮੇਂ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ। ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨਾਂ ਦਾ ਰਾਜ ਬਦਲ ਦਿਓ।
संविधान के सम्मान में
हम सब हैं मैदान में।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਜਿਸਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਜਿਸਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਜਿਸਨੇ ਸੁੱਤੀ ਕੌਮ ਜਗਾਈ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਜਿੰਦਾਬਾਦ।
ਤਖਤ ਬਦਲ ਦੋ, ਤਾਜ ਬਦਲ ਦੋ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦੋ, ਤਾਜ ਬਦਲ ਦੋ।
ਰਾਜ ਬਦਲ ਦਿਓ।
बाबा साहब जी के सम्मान में, बाबा साहब जी के सम्मान में
हम सब हैं मैदान में।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਜਿਸਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਜਿਸਨੇ ਸੁੱਤੀ ਕੌਮ ਜਗਾਈ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਦਾ ਤਾਜ ਬਦਲ ਦੋ।
ਬੇਈਮਾਨੋਂ ਦਾ ਰਾਜ ਬਦਲ ਦੋ।
ਜੈ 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 ਭੀਮ।
ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜਬ ਜਬ ਜ਼ੁਲਮੀ ਜ਼ੁਲਮ ਕਰੇ ਤੇ ਸੱਤਾ ਤੇ ਚੱਲਿਆ ਜਬ ਜਬ ਜ਼ੁਲਮੀ ਜ਼ੁਲਮ ਕਰੇ ਤੇ ਸੱਤਾ ਤੇ ਚੱਲਿਆ।
महाराज की जय। ਸ਼੍ਰੀ ਰਵਿਦਾਸ ਸ਼ਕਤੀ ਅਮਰ ਰਹੇ। ਸ਼੍ਰੀ ਰਵਿਦਾਸ ਸ਼ਕਤੀ ਅਮਰ ਰਹੇ। ਬਾਬਾ ਸਾਹਿਬ ਸ਼ਕਤੀ ਅਮਰ ਰਹੇ। ਬਾਬਾ ਸਾਹਿਬ ਸ਼ਕਤੀ ਅਮਰ ਰਹੇ।
जो हमसे टकराएगा,
ਚੂਰ ਚੂਰ ਹੋ ਜਾਏਗਾ।
जो संविधान से टकराएगा,
ਚੂਰ ਚੂਰ ਹੋ ਜਾਏਗਾ।
ਤਖਤ ਬਦਲ ਦੋ, ਤਾਜ ਬਦਲ ਦੋ।
ਆਪਾਂ ਕੁਝ ਦਿਨ ਪਹਿਲਾਂ, ਪਰ ਉਹਦਾ ਜਿਹੜੀ FIR ਵੀ ਹੋ ਗਈ ਸੀ ਤੇ ਵਰਕਰ ਖੜੇ ਵੀ ਗਏ ਇਹਨਾਂ ਨੇ ਬਾਬਾ ਸਾਹਿਬ ਦੇ ਸਟੈਚੂ ਨਾਲ। ਪ੍ਰਸ਼ਾਸਨ ਨੂੰ ਬੇਨਤੀ ਆ ਵੀ ਗੱਡੀ ਰੋਕ ਦਿਓ।
ਤਾਂ ਅੱਗੇ ਕਰਤੀ ਤੇ ਸਾਡਾ ਸਮਾਜ ਉਹਨਾਂ ਦੀ ਉਸ ਨੂੰ ਅਧੀਕ ਕਰ ਰਿਹਾ ਸੀ ਤੇ ਆ ਕਿਹੜੀਆਂ ਲੋਕਾਂ ਦੇ ਇੱਕ ਕੰਮ ਆ।
ਵਾਲਮੀਕੀ ਸਭਾਵਾਂ ਤੋਂ ਸਾਰੇ ਇਕੱਤਰ ਜ਼ਿੰਮੇਵਾਰ ਸਾਥੀਓ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਜਿਹੜਾ ਸਿੰਬਲ ਆਫ ਨੌਲੇਜ ਦੇ ਰੂਪ ਵਿੱਚ ਜਾਣਿਆ ਜਾਂਦਾ, ਉਹ ਵਰਲਡ ਦੇ ਪਹਿਲੇ ਦਿਮਾਗ ਹੋਏ ਆ ਔਰ ਉਹਨਾਂ ਨੇ ਪਾਰ ਜਿਹੜਾ ਆ ਉਹ ਬੜੀ ਜਦੋਜਹਿਦ ਦੇ ਨਾਲ ਪੂਰਾ ਸਰਬੰਸ ਵਾਰ ਕੇ ਆਪਣੀ ਘਰਵਾਲੀ ਨੂੰ, ਆਪਣੇ ਪਰਿਵਾਰ ਨੂੰ ਜਾਂ ਆਪਣੀ ਨਿੱਜੀ ਜ਼ਿੰਦਗੀ ਸਮਾਜ ਦੇਸ਼ ਕੌਮ ਦੇ ਲਈ ਲੜਾਈ ਲੜੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ, ਹਜ਼ਾਰਾਂ ਸਾਲਾਂ ਤੋਂ ਚੱਲੀ ਆ ਰਹੀ, ਜਦੋਂ ਇਸ ਦੇਸ਼ ਦੇ ਪੁਰਖਾਂ ਦਾ ਰਾਜ ਸੀ, ਸਾਡੇ ਬਜ਼ੁਰਗ ਇਸ ਦੇਸ਼ ਦੇ ਰਾਜ।
ਦਾ ਜਿਹੜਾ ਰੋਸ ਮਾਰਚ ਆ ਵੱਖ-ਵੱਖ ਜਥੇਬੰਦੀਆਂ ਵੱਲੋਂ, ਜਿਹਦੇ ਵਿੱਚ ਗੁਰੂ ਰਵਿਦਾਸ ਸਭਾਵਾਂ, ਅੰਬੇਡਕਰ ਸਭਾਵਾਂ, ਜਿਹਦੇ ਵਿੱਚ ਲੋਕ ਇਨਸਾਫ ਮੰਚ ਵੱਲੋਂ ਜਿਹੜਾ ਰੋਸ ਮਾਰਚ ਅੱਜ ਕੀਤਾ ਗਿਆ, ਜਿਹੜਾ ਪਿਛਲੇ ਦਿਨੀ ਬਾਬਾ ਸਾਹਿਬ ਦੇ ਸਟੈਚੂ ਤੇ ਜਿਹੜੇ ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਦੇ ਸਪਰੇਅ ਕਰਕੇ ਉਹਨਾਂ ਦੇ ਫੇਸ ਨੂੰ ਕਾਲਖ ਕੀਤਾ, ਉਹਦੇ ਕਰਕੇ ਅੱਜ ਜਿਹੜਾ ਰੋਸ ਦੇ ਵਿੱਚ ਜਿਹੜਾ ਅੱਜ ਮਾਰਚ ਕੀਤਾ ਗਿਆ, ਇੱਥੇ ਚੇਤਾਵਨੀ ਦਿੱਤੀ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜਿਹੜੀਆਂ ਸਜ਼ਾਵਾਂ ਆ ਉਹ ਨਾ ਦਿੱਤੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਡਾ ਅੰਦੋਲਨ ਕੀਤਾ ਜਾਊਗਾ। ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ, ਇਹਨਾਂ ਨੂੰ ਜਿਹੜਾ ਬੰਦ ਕੀਤਾ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੋਚ ਨਾ ਸਕੇ ਵੀ ਅਸੀਂ ਬਾਬਾ ਸਾਹਿਬ ਦੇ ਜਿਹੜੇ ਮੰਨ ਲਓ ਸਟੈਚੂ ਨੂੰ ਕੋਈ ਛੇੜਛਾੜ ਕਰਨੀ, ਕੋਈ ਬੇਅਦਬੀ ਕਰਨੀ ਆ। ਇਸ ਕਰਕੇ ਜਿਹੜੇ ਬੇਅਦਬੀ ਕਰਨ ਵਾਲੇ ਲੋਕ ਆ ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਇਸ ਕਰਕੇ ਅਸੀਂ ਆਪਣੇ ਜਥੇਬੰਦੀਆਂ ਵੱਲੋਂ ਅਸੀਂ ਮੰਗ ਵੀ ਕਰਦੇ ਆ, ਜਿਹੜਾ ਬਾਬਾ ਸਾਹਿਬ ਦੇ ਅਪਮਾਨ ਕੀਤਾ ਆ ਉਹ ਬੜਾ ਨਿੰਦਣਯੋਗ ਆ। ਬਹੁਤ ਜ਼ਿਆਦਾ ਜਿਹੜੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ ਉਹਨਾਂ ਦੇ ਦਿਲਾਂ ਦੇ।
1 ਅਤੇ 2 ਜੂਨ ਦੀ ਦਰਮਿਆਨੀ ਰਾਤ ਨੂੰ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ, ਜੋ ਕਿ ਪਿੰਡ ਨੰਗਲ ਤਹਿਸੀਲ ਫਿਲੌਰ ਵਿਖੇ ਸਥਿਤ ਹੈ, ਨਾਲ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਦੀ ਬੇਅਦਬੀ ਔਰ ਉਹਦਾ ਨੁਕਸਾਨ ਕੀਤਾ ਗਿਆ ਸੀ, ਜਿਹਦੇ ਵਿਰੋਧ ਦੇ ਵਿੱਚ ਅੱਜ ਫਿਲੌਰ ਸ਼ਹਿਰ ਦੀਆਂ ਸਮੁੱਚੀਆਂ ਸ੍ਰੀ ਗੁਰੂ ਰਵਿਦਾਸ ਸਭਾਵਾਂ, ਸ਼੍ਰੀ ਡਾਕਟਰ ਬਾਬਾ ਸਾਹਿਬ ਅੰਬੇਡਕਰ ਸਭਾਵਾਂ, ਲੋਕ ਇਨਸਾਫ ਮੰਚ ਅਤੇ ਸਾਰੇ ਸੰਘਰਸ਼ੀਲ ਆਗੂਆਂ ਵੱਲੋਂ ਇੱਕ ਵਿਸ਼ਾਲ ਰੋਸ ਮਾਰਚ ਸੰਕੇਤਕ ਰੂਪ ਦੇ ਵਿੱਚ ਕੀਤਾ ਗਿਆ ਔਰ ਸਰਕਾਰ ਕੋਲੋਂ ਇਹ ਮੰਗ ਕੀਤੀ ਗਈ ਕਿ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਸ਼ਹਿ ਦੇ ਰਹੇ ਆ ਵਿਦੇਸ਼ਾਂ ਦੀ ਧਰਤੀ ਤੇ ਬੈਠ ਕੇ, ਉਹਨਾਂ ਦੇ ਉੱਤੇ ਵੀ ਕਾਨੂੰਨੀ ਸ਼ਿਕੰਜਾ ਕੱਸ ਕੇ ਉਹਨਾਂ ਨੂੰ ਵੀ ਭਾਰਤ ਵਿੱਚ ਲਿਆ ਕੇ ਉਹਨਾਂ ਦੇ ਉੱਤੇ ਵੀ ਸਖਤ ਤੋਂ ਸਖਤ ਧਾਰਾਵਾਂ ਲਗਾ ਕੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਅੱਜ ਦੇ ਮੌਕੇ ਤੇ ਸਾਰੇ ਹੀ ਹਾਜ਼ਰ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਨੇ ਇਹ ਸੰਕਲਪ ਲਿਆ ਕਿ ਉਹ ਦੇਸ਼ ਦੀ ਏਕਤਾ ਅਖੰਡਤਾ ਨੂੰ ਭੰਗ ਨਹੀਂ ਹੋਣ ਦੇਣਗੇ ਔਰ ਜੋ ਦੋ ਫਿਰਕਿਆਂ ਦੇ ਵਿੱਚ ਤਕਰਾਰ ਪੈਦਾ ਕਰਨ ਦੇ ਮਨਸੂਬੇ ਦੇ ਨਾਲ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ, ਉਹ ਇਹਨਾਂ ਨੂੰ ਕਦੇ ਵੀ ਬੂਰ ਨਹੀਂ ਪੈਣ ਦਿੱਤਾ ਜਾਵੇਗਾ ਤੇ ਦੁਸ਼ਮਣ ਨੂੰ ਇਹਨਾਂ ਸਾਜ਼ਿਸ਼ਾਂ ਦੇ ਵਿੱਚ ਕਦੀ ਵੀ ਸਫਲਤਾ ਹਾਸਲ ਨਹੀਂ ਹੋਵੇਗੀ। ਧੰਨਵਾਦ। ਜੈ ਭੀਮ, ਜੈ ਭਾਰਤ।
ਰੋਸ ਮਾਰਚ ਕਰਨ ਆਏ ਆ, ਉਹ ਅਸੀਂ ਜਿਹੜਾ ਕਿ ਸ਼ਹਿਰ ਫਿਲੌਰ ਦੇ ਵਿੱਚ ਪਿੰਡ ਨੰਗਲ ਦੇ ਵਿਖੇ ਜਿਹੜਾ ਕਿ ਬਾਬਾ ਡਾਕਟਰ BR Ambedkar ji ਦਾ ਸਟੈਚੂ ਬਣਿਆ ਹੋਇਆ ਹੈ, ਉਸ ਦੇ ਵਿੱਚ ਇਹ ਦੂਸਰੀ ਵਾਰੀ ਹਰਕਤ ਕੀਤੀ ਗਈ ਆ, ਕਾਲਖ ਲਗਾਈ ਗਈ ਆ ਔਰ ਤੋੜ ਫੋੜ ਜਿਹੜੇ ਆ ਲਗਾਏ ਲਿਖਿਆ ਗਿਆ, ਹਰੇ ਲਿਖੇ ਗਏ ਆ। ਤੇ ਅਸੀਂ ਇਹ ਅਸੀਂ ਸਰਕਾਰ ਕਰਦੇ ਹਾਂ ਕਿ ਜਿਹੜਾ ਇਹ ਜਲਦੀ ਤੋਂ ਜਲਦੀ ਫੜ ਕੇ।
ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਪੂਰੇ ਵਰਲਡ ਦੇ ਵਿੱਚ ਬੜੇ ਜੋਸ਼ੋ ਖਰੋਸ਼ ਨਾਲ ਅੱਗੇ ਵਧ ਰਹੀ ਹੈ ਔਰ ਅੰਬੇਡਕਰਾਈਟ ਵਿਚਾਰਧਾਰਾ ਨਾਲ ਲੋਕ ਜੁੜ ਰਹੇ ਆ। ਉਹਨਾਂ ਦੀ ਸੋਚ ਨੂੰ, ਵਿਚਾਰਧਾਰਾ ਨੂੰ ਜਿਹੜਾ ਉਹ ਕੋਈ ਵੀ ਰੋਕ ਨਾ ਟੋਕ ਨਹੀਂ ਸਕਦਾ। ਇਹੋ ਜਿਹੀਆਂ ਕੋਝੀਆਂ ਹਰਕਤਾਂ ਇਹ ਕੋਈ ਨਵੀਆਂ ਨਹੀਂ ਹੋਣ ਲੱਗੀਆਂ। ਗੁਰਪਤਵੰਤ ਸਿੰਘ ਪੰਨੂ ਤਾਂ ਨਵਾਂ ਜੰਮਿਆ। ਇਸ ਦੇਸ਼ ਦਾ ਮਨੂਵਾਦ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਦਫਨਾਉਣ ਦੀ ਕੋਸ਼ਿਸ਼ 'ਚ ਲੱਗਾ ਰਿਹਾ, ਪਰ ਉਹ ਅੱਜ ਤੱਕ ਸਫਲ ਨਹੀਂ ਹੋਇਆ। ਅੰਬੇਡਕਰਾਈਟ ਅੰਦੋਲਨ ਇੱਕ ਚੜ੍ਹਦਾ ਹੋਇਆ ਸੂਰਜ ਹੈ, ਇਹਨੂੰ ਕਦੀ ਵੀ ਨਾ ਲੁਕੋਇਆ ਜਾ ਸਕਦਾ, ਨਾ ਹੀ ਰੋਕਿਆ ਜਾ ਸਕਦਾ। ਉਹ ਸਮਾਜ ਵਿੱਚ ਵੰਡੀਆਂ ਪਾਉਣ ਦੇ ਲਈ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ ਸਕਦੇ ਆ ਔਰ ਅੰਬੇਡਕਰਾਈਟ ਲੋਕ ਜਿਹੜਾ ਆ ਉਹ ਸਮਝ ਚੁੱਕੇ ਆ ਔਰ ਜਿਹੜਾ ਆ ਉਹ ਸੰਭਲ ਚੁੱਕੇ ਆ ਔਰ ਇਹੋ ਜਿਹੇ ਜਿਹੜੀਆਂ ਉਹਦੀਆਂ ਜਿਹੜੀਆਂ ਗੱਲਾਂ ਦਾ ਜਿਹੜਾ ਉਹ ਸ਼ਿਕਾਰ ਨਹੀਂ ਬਣਨ ਵਾਲੇ। ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਦੇਣਾ ਜਾਣਦੇ ਆ। ਜੇਕਰ ਪ੍ਰਸ਼ਾਸਨ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਦੋਸ਼ੀਆਂ ਨੂੰ ਨਹੀਂ ਗ੍ਰਿਫਤਾਰ ਕਰੂਗਾ ਤਾਂ ਅਸੀਂ ਬਹੁਤ ਵੱਡੀ ਲਾਮਬੰਦੀ ਕਰਾਂਗੇ। ਔਰ ਮੈਂ ਤਾਂ ਇਹ ਕਹਾਂਗਾ ਕਿ ਸਾਨੂੰ ਧਰਨੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨਾਂ ਦੇ ਵਿੱਚੋਂ ਨਿਕਲ ਕੇ ਜਨ ਜਨ ਤੱਕ ਜਾ ਕੇ, ਪਿੰਡ ਪਿੰਡ ਜਾ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਪ੍ਰਫੁੱਲਤ ਕਰਨ ਦੇ ਲਈ ਉਪਰਾਲਾ ਕਰਨਾ ਚਾਹੀਦਾ ਔਰ ਉਹਨਾਂ ਦੇ ਨਾਂ ਤੇ ਲਾਇਬ੍ਰੇਰੀਆਂ ਖੋਲ੍ਹਣੀਆਂ ਚਾਹੀਦੀਆਂ, ਸਕੂਲਾਂ ਕਾਲਜਾਂ ਦੇ ਵਿੱਚ ਉਹਨਾਂ ਦੇ ਨਾਂ ਤੇ ਜਿਹੜੇ ਆ ਉਹ ਇਨਾਮ ਵੰਡ ਸਮਾਰੋਹ ਜਾਂ ਉਹਨਾਂ ਦੀ ਵਿਚਾਰਧਾਰਾ ਨੂੰ ਪ੍ਰਫੁੱਲਤ ਕਰਨ ਲਈ ਕੰਮ ਕਰਨਾ ਚਾਹੀਦਾ। ਇਸ ਕਰਕੇ ਜਿਹੜਾ ਆ ਉਹ ਪ੍ਰਸ਼ਾਸਨ ਦੀ ਨੈਗਲੀਜੈਂਸੀ ਮੈਂ ਕਹਾਂਗਾ ਕਿ ਪੰਜਾਬ ਸਰਕਾਰ ਦੀ ਔਰ ਜਿਹੜੀ ਉਹਨਾਂ ਦੀ ਇੰਟੈਲੀਜੈਂਸੀ ਦਾ ਫੇਲੀਅਰ ਰਿਹਾ ਕਿ ਉਹ ਇਹ ਗੱਲ ਨੂੰ ਜਿਹੜਾ ਦੁਬਾਰਾ ਹੋ ਸਕਦੀ ਆ, ਉਹਨਾਂ ਨੇ ਉਹਨਾਂ ਨੂੰ ਉਸ ਗੱਲ ਨੂੰ ਰੋਕਣ ਦੇ ਲਈ ਕੋਈ ਉਪਰਾਲਾ ਨਹੀਂ ਕੀਤਾ। ਮੈਂ ਕਹਾਂਗਾ ਕਿ ਸਰਕਾਰ ਸੁਹਿਰਦ ਹੋਵੇ, ਇਹੋ ਜਿਹੀਆਂ ਘਟਨਾਵਾਂ ਨੂੰ ਅਗਾਊਂ ਰੋਕਣ ਦੀਆਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਮਾਜ ਦੇ ਵੱਖਰੇ ਵੱਖਰੇ ਅੰਗ ਹੁੰਦੇ ਆ ਤੇ ਆਪਣਾ ਆਪਣਾ ਕੋਈ ਢੰਗ ਤਰੀਕਾ ਹੁੰਦਾ। ਰਾਜਨੀਤਿਕ ਤੌਰ ਤੇ ਕੋਈ ਜੁੜਿਆ ਹੁੰਦਾ, ਕੋਈ ਸਮਾਜਿਕ ਤੌਰ ਤੇ ਜੁੜਿਆ ਹੁੰਦਾ, ਕੋਈ ਧਾਰਮਿਕ ਤੌਰ ਤੇ ਜੁੜਿਆ ਹੁੰਦਾ। ਅੱਜ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਜਿਹੜਾ ਉਹ ਕਾਲ ਕੀਤੀ ਸੀ, ਉਹਦਾ ਪ੍ਰੋਟੈਸਟ ਸੀਗਾ। ਉਹ ਸਮੁੱਚੇ ਦੇਸ਼ ਵਾਸੀਆਂ ਦੇ ਜਿਹੜੇ ਆ ਉਹ ਇੱਕ ਜਿਹੜੇ ਆਗੂ ਆ ਜਾਂ ਸਾਡੇ ਲਈ ਜਿਹੜਾ ਉਹ ਮਾਰਗਦਰਸ਼ਕ ਆ, ਭਾਰਤ ਦੇ ਸੰਵਿਧਾਨ ਨਿਰਮਾਤਾ ਆ, ਤੇ ਸਾਰੇ ਲੋਕਾਂ ਨੂੰ ਜਿਹੜਾ ਉਹਨਾਂ ਦੇ ਸਨਮਾਨ ਦੇ ਵਿੱਚ ਇਕੱਠੇ ਹੋਣਾ ਚਾਹੀਦਾ। ਮੈਂ ਤਾਂ ਅਪੀਲ ਕਰਾਂਗਾ ਕਿ ਜਦੋਂ ਇਦਾਂ ਦੇ ਕੋਈ ਸੋਸ਼ਲ ਜਿਹੜੇ ਆ ਜਾਂ ਆਰਗੇਨਾਈਜੇਸ਼ਨਸ ਪ੍ਰੋਗਰਾਮ ਉਲੀਕਦੀਆਂ ਆ।
ਅੱਜ ਪਿੰਡ ਨੰਗਲ ਵਿਖੇ ਸਾਰੀਆਂ ਹੀ ਪ੍ਰਬੰਧਕ ਕਮੇਟੀਆਂ ਗੁਰੂ ਰਵਿਦਾਸ ਸਭਾਵਾਂ ਵੱਲੋਂ, ਡਾਕਟਰ ਅੰਬੇਡਕਰ ਸਭਾਵਾਂ ਵੱਲੋਂ ਅੱਜ ਇੱਕ ਰੋਸ ਧਰਨਾ ਰੱਖਿਆ ਗਿਆ ਸੀਗਾ, ਜੋ ਕਿ ਪਰਸੋਂ 2 ਤਰੀਕ ਨੂੰ ਪਿੰਡ ਨੰਗਲ ਵਿਖੇ ਜੋ ਬਾਬਾ ਸਾਹਿਬ ਦੇ ਸਟੈਚੂ ਦੀ ਜੋ ਬੇਅਦਬੀ ਕੀਤੀ ਗਈ ਆ, ਅੱਜ ਉਸ ਮਕਸਦ ਦੇ ਨਾਲ ਇਲਾਕੇ ਦੀਆਂ ਗੁਰੂ ਰਵਿਦਾਸ ਸਭਾਵਾਂ ਤੇ ਹੋਰ ਆਗੂ, ਧਾਰਮਿਕ ਆਗੂ ਔਰ ਵੱਖ-ਵੱਖ ਪਾਰਟੀਆਂ ਦੇ ਆਗੂ ਇਕੱਠੇ ਹੋਏ ਆ ਔਰ ਸਾਰਿਆਂ ਨੇ ਏਕਤਾ ਦੇ ਨਾਲ ਕਿਸੇ ਵੀ ਪਾਰਟੀ ਦਾ ਸਿਆਸੀ ਝੰਡਾ ਨਹੀਂ ਲਾਇਆ ਔਰ ਕਿਸੇ ਨੇ ਵੀ ਸਿਆਸੀ ਕੋਈ ਗੱਲ ਨਹੀਂ ਕੀਤੀ। ਔਰ ਗੱਲ ਵੀ ਜੋ ਵਿਦੇਸ਼ ਦੇ ਵਿੱਚ ਬੈਠਾ ਕੇ ਕੁੱਤਾ ਬਕਵਾਸ ਕਰੀ ਜਾਂਦਾ ਆ, ਵੀ ਉਹ ਬਾਰ-ਬਾਰ ਇੱਕੋ ਗੱਲ ਤੇ ਆਇਆ ਵੀ ਬੇਅਦਬੀ ਕਰਨੀ ਆ, ਬੇਅਦਬੀ ਕਰਨੀ ਆ। ਹਿੰਦੁਸਤਾਨ ਦੇ ਵਿੱਚ ਦਲਿਤ ਇੰਨੇ ਲਾਭਵੰਦ ਹੋ ਚੁੱਕੇ ਆ ਵੀ 648 ਸਾਲ ਪਹਿਲਾਂ ਗੁਰੂ ਰਵਿਦਾਸ ਜੀ ਨੇ, 648 ਸਾਲ ਹੋ ਗਏ, 648 ਸਾਲ ਪਹਿਲਾਂ ਗੁਰੂ ਰਵਿਦਾਸ ਜੀ ਕਹਿ ਗਏ ਸੀਗੇ ਵੀ ਐਸਾ ਚਾਹੂੰ ਰਾਜ ਮੇਂ ਜਹਾਂ ਮਿਲੇ ਸਭਨ ਕੋ ਅੰਨ। ਉਹਨੇ ਪੂਰੀ ਮਾਨਵਤਾ ਲਈ, ਉਹਨੇ ਪੂਰੇ ਸਮੁੱਚੇ ਭਾਈਚਾਰੇ ਲਈ, ਨਾ ਕਿ ਇੱਕ ਐਸਸੀ ਭਾਈਚਾਰੇ ਲਈ, ਉਹਨੇ ਤਾਂ ਪੂਰੀ ਦੁਨੀਆ ਲਈ ਕਲਪਨਾ ਕੀਤੀ ਵੀ ਐਸਾ ਚਾਹੂੰ ਰਾਜ ਮੇਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਉਹਨੇ ਸਾਰਿਆਂ ਲਈ ਕਲਪਨਾ ਕੀਤੀ ਆ। ਸਾਨੂੰ ਉਹਨਾਂ ਦੇ ਪੂਰਨਿਆਂ ਤੇ, ਸਾਨੂੰ ਉਹਨਾਂ ਦੇ ਫਲਸਫਿਆਂ ਤੇ ਚੱਲਣਾ ਚਾਹੀਦਾ ਹੈ, ਨਾ ਕਿ ਸਾਨੂੰ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਕਰਨੀ ਚਾਹੀਦੀ ਹੈ।
ਹਾਂਜੀ, ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਰੋਸ ਧਰਨਾ ਜਿਹੜਾ ਆ, ਉਹ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਨਾਲ ਬਾਰ-ਬਾਰ ਫਿਲੌਰ ਦੇ ਵਿੱਚ ਸ਼ਰਾਰਤ ਕੀਤੀ ਜਾ ਰਹੀ ਆ। ਇੱਕ ਬਾਹਰੋਂ ਬੈਠਾ ਬੰਦਾ ਜਿਹੜਾ ਆ, ਉਹ ਸ਼ਰਾਰਤ ਕਰਵਾ ਰਿਹਾ ਆ। ਪਰ ਕੀ ਅਸੀਂ ਸਮਝੀਏ, ਕੁਐਸਚਨ ਚਿੰਨ੍ਹ ਉੱਠਦੇ ਆ ਸਰਕਾਰਾਂ ਤੇ, ਸੈਂਟਰ ਸਰਕਾਰ ਤੇ, ਕੀ ਇਹਨਾਂ ਦੀ ਇੰਟੈਲੀਜੈਂਸ ਹੀ ਫੇਲ ਆ? ਕੀ ਪੰਜਾਬ ਦੀ ਇੰਟੈਲੀਜੈਂਸ ਹੀ ਫੇਲ ਆ ਵੀ ਜਿਹੜਾ ਇਹਨਾਂ ਨੂੰ ਜਿਹੜੀਆਂ ਇਹ ਘਟਨਾਵਾਂ ਜਿਹੜੀਆਂ ਬਾਰ-ਬਾਰ ਹੋ ਰਹੀਆਂ ਆ, ਕੀ ਸਰਕਾਰਾਂ ਇਹ ਚਾਹੁੰਦੀਆਂ ਵੀ ਇੱਥੇ ਅਨੁਸ਼ਾਸਨ ਜਿਹੜਾ ਭੰਗ ਹੋ ਜਾਵੇ? ਇਹ ਸਵਾਲ ਚਿੰਨ੍ਹ ਜਿਹੜੇ, ਕੁਐਸਚਨ ਚਿੰਨ੍ਹ ਜਿਹੜੇ ਆ, ਇਹ ਸਰਕਾਰਾਂ ਤੇ ਉੱਠਦੇ ਆ। ਅਸੀਂ ਬਾਬਾ ਸਾਹਿਬ ਦੇ ਸਨਮਾਨ ਵਿੱਚ ਸਦਾ ਉਹਨਾਂ ਦੇ ਸਤਿਕਾਰ ਵਿੱਚ ਉਹਨਾਂ ਦੇ ਬੁੱਤਾਂ ਦੀ ਪ੍ਰੋਟੈਕਟ ਲਈ ਖੜੇ ਆ। ਬਾਹਰੋਂ ਬੈਠੇ ਇੱਕ ਕੁੱਤੇ ਬੰਦੇ ਨੇ ਇੱਕ ਮੈਸੇਜ ਕਨਵੇ ਕੀਤਾ ਵੀ ਅਸੀਂ 14 ਅਪ੍ਰੈਲ ਬਾਬਾ ਸਾਹਿਬ ਦੇ ਜਨਮ ਦਿਨ ਵਾਲੇ ਦਿਨ ਅਸੀਂ 14 ਅਪ੍ਰੈਲ ਨੂੰ ਬਾਬਾ ਸਾਹਿਬ ਦੇ ਸਟੈਚੂਆਂ ਨੂੰ ਜਿਹੜੀ ਆ ਛੇੜਛਾੜ ਕਰਾਂਗੇ ਜਾਂ ਉਹਨਾਂ ਨੂੰ ਨੁਕਸਾਨ ਪਹੁੰਚਾਵਾਂਗੇ। ਸਾਡਾ ਸਮਾਜ ਜਿਹੜਾ ਜਾਗਦਾ ਸੀ, ਉਸ ਦਿਨ 24 ਘੰਟੇ ਇਹਨਾਂ ਬੁੱਤਾਂ ਦੇ ਕੋਲ ਪਹਿਰਾ ਦੇਣ ਦੇ ਲਈ ਪ੍ਰਸ਼ਾਸਨ ਤੇ ਉਹਨਾਂ ਦੀ ਉਡੀਕ ਦੇ ਲਈ ਸਾਡਾ ਜਿਹੜਾ ਸਮਾਜ ਆ 24 ਘੰਟੇ ਬਾਬਾ ਸਾਹਿਬ ਦੇ ਸਟੈਚੂਆਂ ਦੇ ਕੋਲ ਖੜਾ ਰਿਹਾ, ਸਿਰਫ ਉਹਨਾਂ ਦੀ ਉਡੀਕ ਦੇ ਲਈ ਵੀ ਕੌਣ ਚੈਲੰਜ ਕਰਕੇ ਸਾਡੇ ਬਾਬਾ ਸਾਹਿਬ ਦੇ ਸਟੈਚੂ ਦੇ ਵੱਲ ਨੂੰ ਗੰਦੀ ਨਿਗਾਹ ਨਾਲ ਦੇਖ ਸਕਦਾ ਆ। ਅਸੀਂ ਅੱਖਾਂ ਕੱਢਣ ਦਾ ਦਮ ਰੱਖਦੇ ਆ ਜਿਹੜਾ ਇਦਾਂ ਚੈਲੰਜ ਕਰਕੇ ਸਾਡੇ ਬਾਬਾ ਸਾਹਿਬ ਦੇ ਸਟੈਚੂ ਵੱਲ ਨੂੰ ਦੇਖ ਵੀ ਜਾਵੇ।